ਇਹ ਅਸਲ ਦੇ ਵਿੱਚ ਕੀ ਜਿਹੜਾ ਆਪਣਾ ਪਿੰਡ ਹੈ ਕਾਫੀ ਵੱਡਾ ਹੈਗਾ ਨਾ, ਆਪਣੇ ਚਾਰ ਵਾਸ ਨੇਗੇ, ਧਾਰੀਵਾਲ ਵਾਸ ਹੋ ਗਿਆ, ਜਖੇਪਲ ਵਾਸ ਹੋ ਗਿਆ, ਚੌਵਾਸ ਤੇ ਹੱਪਲ ਵਾਸ।
ਠੀਕ ਹੈ। ਹਾਂਜੀ।
ਤੇ ਆਪਣਾ ਕਾਫੀ ਵੱਡਾ ਪਿੰਡ ਹੈਗਾ ਤੇ ਆਪਣੀ ਪਿੰਡ ਜਿਹੜੀ ਆਬਾਦੀ ਹੈ ਕਾਫੀ ਜ਼ਿਆਦਾ ਹੈਗੀ।
ਹਾਂਜੀ ਹਾਂਜੀ।
ਤੇ ਆਪਣੇ ਪਿੰਡ ਦੇ ਲੋਕਾਂ ਨੂੰ ਕੀ ਹੁੰਦਾ ਸੀਗਾ, ਪਹਿਲਾਂ ਇਹ ਸੁਵਿਧਾਵਾਂ ਲੈਣ ਵਾਸਤੇ ਚੀਮਾ ਮੰਡੀ ਜਾਂ ਸੁਨਾਮ ਜਾਣਾ ਪੈਂਦਾ ਸੀਗਾ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਲੋਕ ਆਪਣੇ ਚਲੇ ਤਾਂ ਜਾਂਦੇ ਸੀਗੇ, ਕੋਈ ਦਿੱਕਤ ਨਹੀਂ, ਉੱਥੇ ਵੀ ਚਲੋ ਕੰਮ ਤਾਂ ਹੋ ਜਾਂਦੇ ਸੀਗੇ, ਪਰ ਫਿਰ ਵੀ ਇਹ ਐਵੇਂ ਦੇ ਕੰਮ ਹੁੰਦੇ ਨੇ ਵੀ ਕੋਈ ਕਾਗਜ਼ ਪੱਤਰ ਘਟ ਗਿਆ ਹਨਾ ਕਿਸੇ ਦਾ, ਤੇ ਉਹਨਾਂ ਨੂੰ ਦੁਬਾਰਾ ਪਿੰਡ ਆਉਣਾ ਪੈਂਦਾ ਸੀਗਾ।
ਹਾਂਜੀ ਹਾਂਜੀ। ਹਾਂਜੀ ਬਾਈ ਜੀ।
ਤੇ ਅਗਲੇ ਦਿਨ ਜਾਂ ਦੋ ਦਿਨ ਛੱਡ ਕੇ ਲਾ ਲਓ, ਕਿਵੇਂ ਵੀ ਲਾ ਲਓ, ਦੁਬਾਰਾ ਫਿਰ ਉਹਨਾਂ ਨੂੰ ਸੁਨਾਮ ਜਾਂ ਚੀਮਾ ਮੰਡੀ ਜਾਣਾ ਪੈਂਦਾ ਸੀ।
ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਕਾਗਜ਼ ਪੱਤਰਾਂ ਦੀਆਂ ਤਰੁੱਟੀਆਂ ਕਾਰਨ ਕਈ ਵਾਰੀ ਦੋ ਦੋ ਤਿੰਨ ਤਿੰਨ ਚਾਰ ਚਾਰ ਗੇੜੇ ਵੀ ਲੱਗਦੇ ਸੀਗੇ।
ਠੀਕ ਹੈ ਬਾਈ ਜੀ।
ਪਰ ਹੁਣ ਇਹ ਜਿਹੜੇ ਆਪਣੀ ਖੱਜਲ ਖੁਆਰੀ ਇਹ ਘਟੂਗੀ, ਕਿਉਂਕਿ ਸੁਵਿਧਾ ਕੇਂਦਰ ਆਪਣੇ ਪਿੰਡ ਦੇ ਵਿੱਚ ਬਣ ਚੁੱਕੇ ਹੈਗਾ।
ਹਾਂਜੀ।
ਤੇ ਜਿਹੜੇ ਵੀ ਸਰਕਾਰੀ ਆਪਣੇ ਕੰਮਕਾਜ ਹੁੰਦੇ ਨੇ ਸਾਰੇ ਇੱਥੇ ਹੋਇਆ ਕਰਨਗੇ ਤੇ ਲੋਕਾਂ ਦੀ ਜਿਹੜੀ ਪਰੇਸ਼ਾਨੀ ਉਹ ਬਹੁਤ ਜ਼ਿਆਦਾ ਘੱਟ ਹੋਊਗੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਅਸੀਂ ਆਪਣਾ ਅਮਨ ਅਰੋੜਾ ਜੀ ਦਾ, ਪੰਜਾਬ ਸਰਕਾਰ ਦਾ ਤੇ ਭਗਵੰਤ ਮਾਨ ਜੀ ਦਾ ਧੰਨਵਾਦ ਕਰਦੇ ਹਾਂਗੇ ਤੇ ਜਿਨ੍ਹਾਂ ਨੇ ਆਪਣੇ ਪਿੰਡ ਨੂੰ ਇਹ
ਹਾਂਜੀ ਹਾਂਜੀ। ਬਾਕੀ ਆਪਣੇ ਚੌਵਾਸ ਦੇ ਸਰਪੰਚ ਸਾਹਿਬ ਨੇ, ਆਪਾਂ ਇਹਨਾਂ ਨੂੰ ਪੁੱਛਦੇ ਹਾਂ। ਹਾਂਜੀ ਹਨਾ ਜੀ, ਆਪਣੇ ਇੱਕ ਤਾਂ ਮੰਤਰੀ ਸਾਹਿਬ ਥੋੜਾ ਲੇਟ ਹੋ ਗਏ ਤੇ ਉਹਦਾ ਕੀ ਕਾਰਨ ਹੈ ਵੀ ਕਹਿੰਦੇ ਹਲਕੇ ਦੇ ਵਿੱਚ ਕਈ ਥਾਵੇਂ ਪ੍ਰੋਗਰਾਮ ਸੀਗੇ ਤੇ ਆਪਣੇ ਜਿਹੜੇ ਹਨਾ ਕੰਮ ਸੀਗੇ ਬਹੁਤ ਜ਼ਰੂਰੀ ਸੀ, ਜਿਵੇਂ ਸੈੱਡ ਵਾਲਾ ਹੋ ਗਿਆ ਨਾ ਤੇ ਸੁਵਿਧਾ ਕੇਂਦਰ ਵੀ ਬਹੁਤ ਟਾਈਮ ਦਾ, ਮਤਲਬ ਆਪਾਂ ਸਾਰੇ ਹਨਾ ਪਿੰਡ ਦੇ ਕਹਿ ਰਹੇ ਸੀ ਵੀ ਚੱਲ ਪਏ ਹਨਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਵੀ ਤੁਸੀਂ ਇਹ ਜਿਹੜੀ ਕਵਰਿੰਗ ਕਰ ਰਹੇ ਹੋ। ਤੇ ਅਸੀਂ ਇਹ ਜਿਹੜਾ ਹੈਗਾ ਸੀ ਨਾ, ਜੋ ਉਹਨਾਂ ਦਾ ਇੱਕ ਤਾਂ ਮੰਤਰੀ ਸਾਹਿਬ ਦੇ ਪਟਿਆਲੇ ਵਾਲੇ ਜਿਹੜੇ ਬਲਬੀਰ ਸਿੰਘ, ਉਹਨਾਂ ਦੇ ਡੈਥ ਹੋ ਗਈ ਮਦਰ ਦੀ, ਉਹਦੇ ਕਾਰਨ ਕਈ ਵਾਰੀ ਫਿਰ ਉਹ ਚੱਲਦੇ ਚੱਲਦੇ ਪ੍ਰੋਗਰਾਮਾਂ ਦੇ ਵਿੱਚੋਂ ਥੋੜ੍ਹਾ ਲੇਟ ਹੋ ਗਏ।
ਹਾਂਜੀ ਹਾਂਜੀ। ਅੱਛਾ ਜੀ।
ਪਰ ਜਿਹੜਾ ਇਹ ਮੰਡੀ ਵਾਲਾ ਕੰਮ ਸੀ, ਇੱਕ ਤਾਂ ਇਹ ਵੀ ਬਹੁਤ ਜ਼ਰੂਰੀ ਸੀਗਾ, ਲੰਮੇ ਸਮੇਂ ਤੋਂ ਚੱਲ ਰਿਹਾ ਸੀ, ਤੇ ਦੂਜਾ ਜਿਹੜਾ ਸੁਵਿਧਾ ਕੇਂਦਰ ਦਾ ਸੀਗਾ, ਇਹ ਬਹੁਤ ਹੀ ਜ਼ਰੂਰੀ ਸੀ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਹਾਂਜੀ ਹਾਂਜੀ।
ਇਹ ਸਾਡੇ ਹਲਕੇ ਦੇ ਵਿੱਚ ਅਸੀਂ ਧੰਨਵਾਦ ਕਰਦੇ ਹਾਂ ਸਾਡੀ ਇਹ ਸਰਕਾਰ ਦਾ, ਜਿਹੜੇ ਕਿ ਅਮਨ ਅਰੋੜਾ ਜੀ ਨੇ ਜਿਹੜੇ ਉਹ ਸਾਡੇ ਹਲਕੇ ਲਈ ਵਿਕਾਸ ਲਈ ਸਾਰਾ ਦਿਨ ਤਤਪਰ ਰਹਿੰਦੇ, ਔਰ ਉਹਨਾਂ ਦਾ ਜਿਹੜਾ ਅਮ, ਸਾਰੇ ਪੰਜਾਬ 'ਚ ਹੀ ਹੈ, ਵੈਸੇ ਤਾਂ ਸਾਡੇ ਹਲਕੇ ਸੁਨਾਮ ਨੂੰ ਵੱਡੀ ਦੇਣ ਹੈ, ਜਿਹੜੇ ਕੰਮ ਵੱਡੀ ਪੱਧਰ ਤੇ ਚੱਲ ਰਹੇ ਨੇ, ਜੇ ਜਿਵੇਂ ਇਹ ਕਰਕੇ ਹੋਰ ਪੁਲ ਨੇ, ਪਾਈਪ ਲਾਈਨਾਂ ਨੇ, ਸਾਰਾ ਜਿਹੜਾ ਮਤਲਬ ਕਿ ਪਾਈਪ ਲਾਈਨ ਦਾ ਕੰਮ ਇਹ ਜਿਹਾ ਕਰਤਾ ਵੀ ਫਰੀ ਕਰਤਾ, ਜਿਹੜਾ ਪਹਿਲਾਂ ਇਹ ਭੂਮੀ ਰੱਖਿਆ ਹੋਇਆ ਕੋਲੇ ਸੀ ਵੀ ਪੈਸੇ ਉਹ ਕਰਕੇ ਕਰਨਗੇ, ਉਹਨਾਂ ਨੇ ਇਹ ਕਰਤਾ ਵੀ ਸਾਰਿਆਂ ਨੂੰ ਫਰੀ ਪੈਣੀ ਹੈ, ਕੋਈ ਪੈਸਾ ਨਹੀਂ ਭਰਾਇਆ ਜਾਊਗਾ।
ਹਾਂਜੀ, ਆਪਣੇ ਪਿੰਡ ਦੀ ਬਹੁਤ ਟਾਈਮ ਦੀ ਮੰਗ ਸੀ। ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ। ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਜਿਹੜੀਆਂ ਰਹਿੰਦੀਆਂ ਨੇ ਸਾਰਿਆਂ ਨੂੰ ਪਾਈਪਲਾਈਨ ਪਾਈ ਜਾਊਗੀ।
ਆਪਣੇ ਹਾਂਜੀ।
ਅੱਜ ਦਾ ਜਿਹੜਾ ਸੁਵਿਧਾ ਕੇਂਦਰ ਦਾ ਇਹ ਵੱਡਾ ਹੋਇਆ ਕੰਮ, ਜਿਵੇਂ ਸਾਥੀ ਬੋਲ ਕੇ ਗਿਆ ਪਹਿਲਾਂ ਆਪਣੇ ਨਾਲ, ਵੀ ਉਹਨੇ ਇਹੀ ਗੱਲ ਹੈ ਵੀ ਸਾਡੀ ਖੱਜਲ ਖੁਆਰੀ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ ਪਿੰਡ ਵੱਡਾ ਸੀ, ਇੱਕ ਬਹੁਤ ਹੀ ਸ਼ਲਾਘਾਯੋਗ ਇਹ ਜਿਹੜਾ ਉਦਮ ਕੀਤਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਅਸੀਂ ਇਹਨਾਂ ਦੇ ਨਾਲ ਸਾਰਾ ਟੱਚ ਰਹਿੰਦੇ ਸੀ ਵੀ ਸਾਡਾ ਜੀ ਸੁਵਿਧਾ ਕੇਂਦਰ ਚਲਾਇਆ ਜਾਵੇ, ਸੁਵਿਧਾ ਕੇਂਦਰ ਚਲਾਇਆ ਜਾਵੇ। ਔਰ ਬਹੁਤ ਧੰਨਵਾਦ ਆ ਅਸੀਂ ਪੰਜਾਬ ਸਰਕਾਰ ਦੇ ਔਰ ਕੈਬਨਿਟ ਮੰਤਰੀ ਅਮਨ ਅਰੋੜਾ ਜੀ ਦੇ, ਜਿਨ੍ਹਾਂ ਨੇ ਸਾਡੀ ਗੱਲ ਸੁਣ ਕੇ ਇਹਨੂੰ ਜਿਹੜਾ ਪਾਸ ਕੀਤਾ ਔਰ ਇਹ ਤੜਕੇ ਤੋਂ ਸਵੇਰ ਤੱਕ ਕੰਮ ਚਾਲੂ ਹੋਣ ਲੱਗ ਜੂਗਾ। ਸੰਗਤਾਂ ਜਿਹੜੀਆਂ ਨੇ ਬੱਚਿਆਂ ਦੇ ਹੋਰ ਜੋ ਕਿਉਂਕਿ ਸਾਰਾ ਜੁੜਿਆ ਹੋਇਆ ਇਹਦੇ ਨਾਲ।
ਹਾਂਜੀ, ਬਾਕੀ ਹਨਾ ਜੀ ਆਪਣੇ ਹਲਕੇ ਦੇ ਵਿੱਚ ਹੋਰ ਬਹੁਤ ਕੰਮ ਚੱਲ ਰਹੇ ਨੇ ਜਿਵੇਂ ਜੀ ਹਨਾ।
ਸਾਡੇ ਕੋਲੇ ਟੋਭਿਆਂ ਦੇ ਪ੍ਰਪੋਜ਼ਲਾਂ ਨੇ ਦੋਨਾਂ ਦੀਆਂ।
ਅੱਛਾ ਜੀ।
ਇੱਧਰ ਥੋੜਾ ਜਿਹਾ ਅਧੂਰਾ ਪਿਆ ਸੀ, ਉਧਰਲਾ ਸਾਰਾ ਹੀ ਪਿਆ ਹੈ। ਦੋਨੇ ਟੋਭਿਆਂ ਦੀ ਪ੍ਰਪੋਜ਼ਲਾਂ, ਵਾਟਰ ਬਾਕਸ ਨੇ ਜਿਹੜੇ, ਇੱਕ ਪੁਰਾਣਾ ਉਹ ਚਾਲੂ ਕਰਨ ਜਾ ਰਹੇ ਨੇ, ਨਵਾਂ ਇੱਕ ਹੋਰ ਹੈ ਜਿਹੜਾ ਉਧਰਲੇ ਕਰਮਾ ਪੱਤੀ ਵਾਲੇ ਪਾਸੇ।
ਇਹ ਚੌਬਾਸ ਚ ਹੋਊਗਾ ਵਾਟਰ ਬਾਕਸ ਚਾਲੂ ਜੀ?
ਹਾਂਜੀ, ਚੌਬਾਸ।
ਠੀਕ ਹੈ ਜੀ, ਆਪਣੇ ਹੰਬਲਵਾਸ ਦੇ ਵਿੱਚ ਵੀ ਇੱਕ ਵਾਟਰ ਬਾਕਸ।
ਹਾਂ, ਉਧਰ ਵੀ ਬਣਨਾ ਹੈ।
ਹਾਂਜੀ।
ਉਹ ਇਹ ਜਿਹੜੀਆਂ ਬੁਨਿਆਦੀ ਮੰਗਾਂ ਨੇ ਸਾਡੀਆਂ, ਇਹਨਾਂ ਲਈ ਉਹ ਸਾਨੂੰ ਕਹਿੰਦੇ ਨੇ ਵੀ ਸਾ- ਸਮਾਂ ਕੱਢ ਕੇ ਵੀ ਸਾਨੂੰ ਇਹਦੇ ਲਈ ਜਾਣਕਾਰੀ ਦਿਓ, ਔਰ ਉਹ ਗਰਾਊਂਡ ਲੈਵਲ ਤੋਂ ਲੈ ਕੇ ਸਾਰੀ ਜਾਣਕਾਰੀ ਰੱਖਦੇ ਨੇ।
ਠੀਕ ਹੈ ਜੀ। ਹਾਂਜੀ ਹਾਂਜੀ।
ਜਿਵੇਂ ਵੀ ਕੋਈ ਵੀ ਝੂਠ ਨਹੀਂ ਬੋਲਦੇ। ਜਿਵੇਂ ਹੁਣ ਮੈਂ ਕਈ ਵਾਰੀ ਕੋਈ ਗੱਲ ਕਹਿੰਦਾ ਵੀ ਆ ਕਰ ਦਿਓ ਜੋ, ਕਹਿੰਦੇ ਨਾ ਬਿਲਕੁਲ ਨਹੀਂ। ਜਿਵੇਂ ਹੁਣ ਇੱਥੇ ਬੋਲ ਕੇ ਵੀ ਗਏ ਨੇ ਉਹ ਵੀ ਸਾਥੋਂ ਯਾਰ ਕੋਈ ਇਹੋ ਜਿਹੀ ਗੱਲ ਨਾ ਕਰੋ, ਜਿਹੜਾ ਕੰਮ ਹੋਣ ਵਾਲਾ ਅਸੀਂ ਜ਼ਰੂਰ ਕਰਾਂਗੇ। ਸੋ ਇਸ ਲਈ ਅਸੀਂ ਜਿਹੜਾ ਉਹਨਾਂ ਦਾ ਧੰਨਵਾਦ ਕਰਦੇ ਹਾਂ, ਜਿਹੜਾ ਸਾਡੇ ਹਲਕੇ ਦੇ ਵਿੱਚ ਅਸੀਂ ਉਹ ਜਿੰਨੀਆਂ ਜੋ ਵੀ ਉਹਦੇ ਕੋਲ ਕੰਮ ਲਈ ਜਾਂਦੇ ਨੇ, ਕੋਈ ਜਾਵੇ, ਚਾਹੇ ਦਫ਼ਤਰ ਜਾਵੇ, ਉਹਨਾਂ ਦੇ ਦਫ਼ਤਰ ਦੇ ਵਿੱਚ ਕੰਮ ਹੈ ਜਿਹੜਾ, ਚਾਹ ਪਾਣੀ ਸਾਰਾ ਕੁਝ ਉੱਥੇ ਜਿਹੜਾ ਕੰਮ ਹੁੰਦੇ ਨੇਗੇ।
ਠੀਕ ਹੈ ਜੀ। ਹਾਂਜੀ ਹਾਂਜੀ।
ਸੋ ਅਸੀਂ ਸਾਡੇ ਹਲਕੇ ਨੂੰ ਭਾਗਾਂ ਵਾਲੇ ਮੰਨਦੇ ਹਾਂ।
ਠੀਕ ਹੈ।
ਔਰ ਅਸੀਂ ਆਸ ਕਰਾਂਗੇ ਵੀ ਆਸ ਜਿੰਨਾ ਤੱਕ ਅਸੀਂ ਆਉਣ ਵਾਲੀਆਂ ਸਰਕਾਰ ਵੀ ਇਹੀ ਆਉਣੀ ਹੈ, ਸਤਾਈ ਚੌਥਾ ਲੈ ਕੇ ਆਉਣੀ ਹੈ, ਔਰ ਹੁਣ ਵੀ ਜਿਹੜੇ ਉਹਨਾਂ ਨੇ ਕੰਮ ਨੇ ਜਿਹੜੇ ਆਪਣੇ
ਹਾਂਜੀ। ਸਰਕਾਰ ਤਾਂ ਰਿਪੀਟ ਹੋਣੀ ਹੈ ਜੀ ਜਦੋਂ ਹਨਾ ਕੰਮ ਲਗਾਤਾਰ ਚੱਲ ਰਹੇ ਨੇ ਜੀ ਆਪਣੇ ਹਲਕੇ ਦੇ ਵਿੱਚ।
ਦੇ। ਦੇਖੋ, ਨੌਕਰੀਆਂ ਨੇ ਬਗੈਰ ਸਿਫਾਰਸ਼ ਤੋਂ, ਬਗੈਰ ਪੈਸੇ ਤੋਂ।
ਹਾਂਜੀ ਹਾਂਜੀ।
ਜਿਹੜਾ ਫਰੀ ਦਾ ਜਿਹੜਾ ਸਿਸਟਮ ਹੈ, ਬਿਜਲੀ ਦਾ ਹੈ, ਕਿਰਾਏ ਦਾ ਹੈ, ਜੋ ਵੀ।
ਹਾਂਜੀ।